ਮੈਂ ਇੱਕੋ ਗੱਲ ਕਹਿਣਾ ਵੀ ਜਿਹੜੀ ਭਾਊ ਦੀ ਕੱਲ੍ਹ ਆਪਾਂ ਟੌਰ ਉੱਥੇ ਵੇਖੀ ਹੈ, ਮਾਝੇ ਵਾਲਿਆਂ ਦੀ ਟੌਰ ਕਹਿਣ ਤੋਂ ਪਰੇ, ਇੰਨੀ ਤੇ ਪੀਐਮ ਦੀ ਸਿਕਿਉਰਿਟੀ ਵੀ ਨਹੀਂ। ਉਹਨੂੰ ਵੇਖਣ ਵਾਸਤੇ ਸੰਸਦ ਦੇ ਵਿੱਚ ਜਿਹੜੇ ਬੰਦੇ ਉਹ ਵੀ ਬੜੇ ਬਹੁਤ ਇੰਟਰਸਟ ਨਾਲ ਵੇਖ ਰਹੇ ਵੀ ਕਦੋਂ ਆਏਗਾ ਬਾਹਰ।
ਸਤਿ ਸ੍ਰੀ ਅਕਾਲ ਦੋਸਤੋ, ਜੇਕਰ ਇਸ ਸਮੇਂ ਚਾਰੇ ਪਾਸੇ ਕਿਸੇ ਗੱਲ ਦੇ ਚਰਚੇ ਨੇ ਤਾਂ ਉਹ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਐਮਪੀ ਅਹੁਦੇ ਦੀ ਚੁੱਕੀ ਸਹੁੰ ਦੇ, ਜਿਸ ਨੇ ਕਿ ਪੂਰੀ ਦੁਨੀਆ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਚਰਚਾ ਛੇੜ ਦਿੱਤਾ ਹੈ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਦੋਂ ਡਿਬਰੂਗੜ੍ਹ ਅਸਾਮ ਤੋਂ ਇੱਕ ਏਅਰ ਫੋਰਸ ਦੇ ਜਹਾਜ਼ ਦੇ ਰਾਹੀਂ ਦਿੱਲੀ ਲੈ ਕੇ ਆਂਦਾ ਗਿਆ ਤੇ ਉਸ ਤੋਂ ਬਾਅਦ ਸੰਸਦ ਦੇ ਵਿੱਚ ਉਹਨਾਂ ਨੇ ਸਹੁੰ ਚੁੱਕੀ, ਤਾਂ ਉਸ ਮੌਕੇ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਦੀ ਤਾਂ ਮਨਾਹੀ ਸੀ, ਪਰ ਹਰ ਕੋਈ ਜਾਣਨਾ ਚਾਹੁੰਦਾ ਸੀ ਆਖਿਰ ਉਸ ਸਮੇਂ ਕਿਸ ਤਰ੍ਹਾਂ ਦਾ ਮਾਹੌਲ ਸੀ। ਤਾਂ ਆਖਰ ਉੱਥੇ ਫਰੀਦਕੋਟ ਤੋਂ ਜੋ ਐਮਪੀ ਨੇ ਉਹਨਾਂ ਦੇ ਨਾਲ ਇੱਕ ਸਿੰਘ ਗਏ ਸਨ, ਉਹਨਾਂ ਨੇ ਦੱਸਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਬਹੁਤ ਜ਼ਿਆਦਾ ਟੌਰ ਸੀ। ਉੱਥੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇਖਣ ਦੇ ਲਈ ਬਾਕੀ ਐਮਪੀ ਸਾਹਿਬਾਨ ਤੱਕ ਖੜ੍ਹੇ ਸਨ ਉਹਨਾਂ ਦੇ ਇੰਤਜ਼ਾਰ ਦੇ ਵਿੱਚ। ਇੱਥੋਂ ਤੱਕ ਕਿ ਜਦੋਂ ਉਹਨਾਂ ਦੀ ਗੱਡੀ ਭਾਈ ਅੰਮ੍ਰਿਤਪਾਲ ਸਿੰਘ ਤੋਂ ਪਹਿਲਾਂ ਪਹੁੰਚੀ ਤਾਂ ਉੱਥੇ ਇੱਕਦਮ ਪੈਨ ਡਰੋਪ ਸਾਇਲੈਂਟ ਹੋ ਗਿਆ ਅਤੇ ਚਾਰੇ ਪਾਸੇ ਇਹ ਗੱਲ ਛਿੜ ਪਈ ਕਿ ਆ ਗਿਆ, ਆ ਗਿਆ। ਹਾਲਾਂਕਿ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਆ ਗਏ ਹਨ। ਤੇ ਦੱਸ ਦਈਏ ਕਿ ਉੱਥੇ ਹੀ ਇਸ ਸਮੇਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਵਾਇਰਲ ਹੋ ਰਹੀ ਹੈ, ਜੋ ਕਿ ਉਸ ਅਧਿਕਾਰੀ ਦੇ ਹਵਾਲੇ ਦੇ ਨਾਲ ਵਾਇਰਲ ਹੋ ਰਹੀ ਹੈ, ਲਿਖੀ ਗਈ ਦੱਸੀ ਹੈ, ਜੋ ਕਿ ਉਸ ਸਮੇਂ ਓਮ ਬਿਰਲਾ, ਜੋ ਕਿ ਸੰਸਦ ਦੇ ਸਪੀਕਰ ਹਨ, ਲੋਕ ਸਭਾ ਦੇ ਸਪੀਕਰ ਹਨ, ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਅਮਲੇ ਦੇ ਵਿੱਚ ਤਾਇਨਾਤ ਹੈ। ਉਸ ਦਾ ਕਹਿਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਓਮ ਬਿਰਲਾ ਲੋਕ ਸਭਾ ਸਪੀਕਰ ਦੇ ਨਿੱਜੀ ਚੈਂਬਰ ਦੇ ਵਿੱਚ ਦਾਖਲ ਹੋਏ ਤਾਂ ਉੱਥੇ ਮੌਜੂਦ ਸਾਰੇ ਅਧਿਕਾਰੀ ਅਤੇ ਲੀਡਰ ਤੱਕ ਖੜ੍ਹੇ ਹੋ ਗਏ ਤੇ ਭਾਈ ਅੰਮ੍ਰਿਤਪਾਲ ਸਿੰਘ ਆ ਕੇ ਓਮ ਬਿਰਲਾ ਜੀ ਦੇ ਸਾਹਮਣੇ ਪਈਆਂ ਚੇਅਰਾਂ ਦੇ ਵਿੱਚੋਂ ਇੱਕ ਚੇਅਰ ਨੂੰ ਪਿੱਛੇ ਖਿਸਕਾ ਕੇ ਉਸ 'ਤੇ ਬੈਠ ਗਏ। ਭਾਈ ਅੰਮ੍ਰਿਤਪਾਲ ਸਿੰਘ ਨੇ ਚਿੱਟੇ ਰੰਗ ਦਾ ਚੋਲਾ, ਜੋ ਕਿ ਉਹ ਪਹਿਲਾਂ ਵੀ ਖਾਲਸਾ ਵਹੀਰ ਦੇ ਦੌਰਾਨ ਪਹਿਨਦੇ ਸਨ, ਉਹ ਪਾਇਆ ਹੋਇਆ ਸੀ ਅਤੇ ਨੀਲੇ ਰੰਗ ਦਾ ਦਮਾਲਾ, ਅਕਾਲੀ ਕਲਰ, ਜਿਸ ਨੂੰ ਕਿ ਅਕਾਲ ਪੁਰਖ ਦਾ ਕਲਰ ਵੀ ਕਿਹਾ ਜਾਂਦਾ, ਜੋ ਨਿਹੰਗ ਸਿੰਘ ਪਾਉਂਦੇ ਨੇ, ਉਹ ਕਲਰ ਦਾ ਦਮਾਲਾ ਬੰਨ੍ਹਿਆ ਹੋਇਆ ਸੀ। ਤੇ ਦੱਸ ਦਈਏ ਕਿ ਇਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਅਹੁਦੇ ਦੀ ਸਹੁੰ ਚੁੱਕੀ, ਤਾਂ ਇਸ ਦੌਰਾਨ ਜੋ ਓਮ ਬਿਰਲਾ ਨੇ ਖੜ੍ਹੇ ਹੋ ਕੇ ਆਪ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲੇ ਅਤੇ ਉਹਨਾਂ ਨੂੰ ਉਹਨਾਂ ਦੇ ਅਹੁਦੇ ਦੀ ਸਹੁੰ ਚੁੱਕਣ ਦੀਆਂ ਅਤੇ ਵੱਡੀ ਗਿਣਤੀ ਦੇ ਵਿੱਚ ਜਿੱਤਣ ਦੀਆਂ ਮੁਬਾਰਕਬਾਦਾਂ ਵੀ ਦਿੱਤੀਆਂ। ਦੱਸ ਦਈਏ ਕਿ ਉੱਥੇ ਹੀ ਇਸ ਸਮੇਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਕੀਤੇ ਜਾਣ ਦੀ ਵੀ ਮੰਗ ਉੱਠ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ, ਲੋਕਤੰਤਰ ਨੇ ਵੱਡੀ ਮਾਰਜਨ ਦੇ ਨਾਲ ਜਿਤਾਇਆ ਤੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਵੀ ਮਿਲਣਾ ਚਾਹੀਦਾ ਹੈ। ਤੇ ਹਾਲਾਂਕਿ ਜੋ ਐਨ ਐਸ ਏ ਹੈ ਉਹ ਵੀ ਇੱਕ ਸਾਲ ਤੋਂ ਵੱਧ ਹੁਣ ਨਹੀਂ ਲਗਾਈ ਜਾ ਸਕਦੀ, ਕਿਉਂਕਿ ਜਿੱਥੇ ਪੂਰੇ ਦੇਸ਼ ਦੇ ਵਿੱਚ ਐਨ ਐਸ ਏ ਦੇ ਕਾਨੂੰਨ ਦੇ ਤਹਿਤ ਸਿਰਫ ਇੱਕ ਸਾਲ ਲਈ ਉਹ ਐਨ ਐਸ ਏ ਲੱਗ ਸਕਦੀ ਹੈ, ਉੱਥੇ ਪੰਜਾਬ ਦੇ ਲੋਕਾਂ ਲਈ ਇਹ ਦੋ ਸਾਲ ਦੀ ਲੱਗ ਸਕਦੀ ਹੈ। ਤੇ ਦੂਜੇ ਸਾਲ ਦੀ ਐਨ ਐਸ ਏ ਭਾਈ ਅੰਮ੍ਰਿਤਪਾਲ ਸਿੰਘ ਤੇ ਇਸ ਸਮੇਂ ਲੱਗੀ ਹੋਈ ਹੈ ਤੇ ਇਸ ਐਨ ਐਸ ਏ ਤੋਂ ਬਾਅਦ ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਤੇ ਤੁਹਾਨੂੰ ਕੀ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਣੀ ਚਾਹੀਦੀ ਹੈ? ਯੈਸ ਜਾਂ ਨੋ ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਸ ਮੌਕੇ ਉਹਨਾਂ ਦੀ ਟੀਮ ਨੇ ਲੋਕਾਂ ਨੂੰ ਕੀ ਅਪੀਲ ਕੀਤੀ ਹੈ ਉਹਨਾਂ ਦੇ ਕੱਲ੍ਹ ਦੇ ਇੱਕ ਬਿਆਨ ਤੋਂ ਬਾਅਦ।
ਮੈਂ ਇੱਕੋ ਗੱਲ ਕਹਿਣਾ ਵੀ ਜਿਹੜੀ ਭਾਊ ਦੀ ਕੱਲ ਆਪਾਂ ਟੌਰ ਉੱਥੇ ਵੇਖੀ ਹੈ, ਮਾਝੇ ਵਾਲਿਆਂ ਦੀ ਟੌਰ ਕਹਿਣ ਤੋਂ ਪਰੇ, ਇੰਨੀ ਤੇ ਪੀਐਮ ਦੀ ਸਿਕਿਉਰਿਟੀ ਵੀ ਨਹੀਂ। ਉਹਨੂੰ ਵੇਖਣ ਵਾਸਤੇ ਸੰਸਦ ਦੇ ਵਿੱਚ ਜਿਹੜੇ ਬੰਦੇ ਉਹ ਵੀ ਬੜੇ ਬਹੁਤ ਇੰਟਰਸਟ ਨਾਲ ਵੇਖ ਰਹੇ ਵੀ ਕਦੋਂ ਆਏਗਾ ਬਾਹਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੱਲ ਦਾ ਨੈਟ ਦੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਇੱਕ ਲਿਖਤੀ ਬਿਆਨ ਪੜ੍ਹਿਆ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਸਾਫ਼ ਪੱਧਰੀ ਗੱਲ ਇਹ ਕੀਤੀ ਹੈ ਵੀ ਜਿਹੜਾ ਖਾਲਸਾ ਰਾਜ ਹੈ, ਜਿਹੜਾ ਰਾਜ ਭਾਗ ਦੀ ਪ੍ਰਾਪਤੀ ਆ, ਉਹਦੇ ਉੱਪਰ ਕਿਸੇ ਪ੍ਰਕਾਰ ਦਾ ਸਮਝੌਤਾ ਨਹੀਂ ਕੀਤਾ ਜਾਊਗਾ। ਰਾਜ ਬਿਨਾਂ ਨਹਿ ਧਰਮ ਚਲੇ ਹੈ,
ਧਰਮ ਬਿਨਾ ਸਭ ਦਲੇ ਮਲੇ ਹੈ।
ਵੀ ਇਹ ਰਾਜ ਤੋਂ ਬਿਨਾਂ ਕੁਝ ਵੀ ਸਾਨੂੰ ਪ੍ਰਾਪਤ ਨਹੀਂ ਹੋ ਸਕਦਾ। ਜੇਕਰ ਰਾਜ ਹੈ ਤੇ ਧਰਮ ਵਧੀਆ ਰਹੇਗਾ। ਸੋ ਇਸ ਕਰਕੇ ਉਹਦੇ ਉੱਪਰ ਜਿਹੜਾ ਸੰਘਰਸ਼ੀ ਬੰਦਾ ਉਹ ਕਦੀ ਵੀ ਸਮਝੌਤਾ ਨਹੀਂ ਕਰਦਾ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਇਸ ਬਿਆਨ ਦੀ ਸ਼ਲਾਘਾ ਕਰਦੇ ਹਾਂ ਤੇ ਪੂਰੇ ਦੁਨੀਆ ਭਰ ਦੇ ਲੋਕਾਂ ਨੂੰ ਉਹਨਾਂ ਨੇ ਦੱਸ ਦਿੱਤਾ ਵੀ ਜਿਹੜਾ ਖਾਲਿਸਤਾਨ ਹੈ, ਖਾਲਸਾ ਰਾਜ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਹੈ, ਉਹ ਆਊਗਾ ਤੇ ਆ ਕੇ ਰਹਿਣਾ, ਉਹਦੇ ਵਾਸਤੇ ਸੰਘਰਸ਼ ਸਿੱਖ ਕਰਦਾ ਰਹੂਗਾ।
ਵੇਖੋ ਵੀ ਜਿਹੜਾ ਖਾਲਸਾ ਰਾਜ ਆ, ਭਾਈ ਅੰਮ੍ਰਿਤਪਾਲ ਨੇ ਸਿੱਧੀ ਤੇ ਇੱਕ ਸਪਸ਼ਟ ਜੀ ਗੱਲ ਕਰਤੀ ਆ ਵੀ ਮੈਂ ਖਾਲਸਾ ਰਾਜ ਦਾ ਹਾਮੀ ਆ, ਇਸ ਰਾਹ ਤੇ ਚੱਲਿਆ। ਮੈਂ ਜਦੋਂ ਪੰਜਾਬ ਆਇਆ ਸੀ ਜਾਂ ਜਦੋਂ ਦਾ ਉਹ ਇਸ ਸੰਘਰਸ਼ ਦੇ ਵਿੱਚ ਪਏ ਨੇ, ਉਹਨਾਂ ਨੇ ਕਿਹਾ ਵੀ ਭਾਵੇਂ ਪਰਿਵਾਰ ਨੂੰ ਪਿੱਠ ਵਿਖਾਉਣੀ ਪਵੇ ਪਰ ਪੰਥ ਨੂੰ ਕਦੀ ਪਿੱਠ ਨਹੀਂ ਵਿਖਾਉਣੀ। ਵੀ ਖਾਲਿਸਤਾਨ ਦੇ ਜਾਂ ਖਾਲਸਾ ਰਾਜ ਤੇ ਜੇ ਆਪਣੀ ਸੁਪਨੇ ਦੇ ਵਿੱਚ ਵੀ ਨਹੀਂ ਸੋਚਣਾ ਕਿ ਅਸੀਂ ਸਮਝੌਤਾ ਕਰ ਲਾਂਗੇ। ਸੋ ਜਿਵੇਂ ਇਤਿਹਾਸ ਦੇ ਵਿੱਚ ਉਹਨਾਂ ਨੇ ਇੱਕ ਉਹ ਚਿੱਠੀ ਦੇ ਵਿੱਚ ਵੀ ਇੱਕ ਘਟਨਾ ਲਿਖੀ ਆ ਵੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਸਿੱਖਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ ਤੇ ਇੱਕ ਚੌਦਾਂ ਕੁ ਸਾਲ ਦੀ ਬੱਚੇ ਦੀ ਮਾਤਾ ਨੇ ਕਿਹਾ ਵੀ ਇਹ ਬੱਚਾ ਸਿੱਖ ਨਹੀਂ ਆ, ਤੇ ਉਹਨੇ ਕਿਹਾ ਵੀ ਮੈਂ ਸਿੱਖ ਆ ਪਰ ਇਹ ਮੇਰੀ ਮਾਂ ਨਹੀਂ ਆ। ਤੇ ਇਸ ਕਰਕੇ ਭਾਈ ਸਾਹਿਬ ਦੀ ਸਿੱਧੀ ਤੇ ਸਪਸ਼ਟ ਇਹ ਗੱਲ ਆ ਵੀ ਜੇ ਮੇਰੇ ਮਾਤਾ ਪਿਤਾ ਵੀ ਕੋਈ ਇਦਾਂ ਦੀ ਟਿੱਪਣੀ ਕਰਦੇ ਆ ਤੇ ਮੈਂ ਉਹਨਾਂ ਦੇ ਨਾਲੋਂ ਟੁੱਟਦਾ ਵਾਂ, ਆਪਣੇ ਪੰਥ ਦੇ ਨਾਲ ਖੜੂੰਗਾ, ਆਪਣੇ ਮਾਤਾ ਪਿਤਾ ਦਾ ਵਿਰੋਧ 'ਚ ਖੜੂੰਗਾ ਜੇ ਉਹ ਇਦਾਂ ਦੀ ਗੱਲ ਕਰਦੇ ਆ। ਤੇ ਦੂਜਾ ਤੁਹਾਨੂੰ ਪਤਾ ਵੀ ਇਹ ਮੀਡੀਆ ਨੇ ਤੋੜ ਮਰੋੜ ਕੇ ਜਾਂ ਉਹ ਇੱਕ ਮੂੰਹ ਦੇ ਵਿੱਚ ਗੱਲ ਪਾਈ ਗਈ ਆ, ਆਪ ਉਹ ਇੱਕ ਬੰਦੇ ਨੂੰ ਪਜਲ ਕਰਕੇ ਤੇ ਉਹ ਬਿਆਨ ਦਵਾਇਆ ਵਾ। ਮਾਤਾ ਜੀ ਉਹਨਾਂ ਨੇ ਪਹਿਲਾਂ ਵੀ ਖਾਲਿਸਤਾਨ ਦੀ ਗੱਲ ਜਾਂ ਪਰਿਵਾਰ, ਸਾਰਾ ਪਰਿਵਾਰ ਹੀ ਬੜੇ ਆ, ਉਹਨਾਂ ਨੇ ਖਾਲਸੇ ਰਾਜ ਦੀ ਸਿੱਧੀ ਤੇ ਸਪਸ਼ਟ ਗੱਲ ਕਰਦੇ ਰਹੇ ਆ। ਮੋਰਚੇ ਦੇ ਵਿੱਚ ਵੀ ਮਾਤਾ ਜੀ ਉਹਨਾਂ ਦੀਆਂ ਇੰਟਰਵਿਊਆਂ ਵਾ, ਖਾਲਸੇ ਰਾਜ ਦੀ ਉਹਨਾਂ ਨੇ ਗੱਲ ਕੀਤੀ ਆ। ਸੋ ਆਪਾਂ ਇਸ ਰਾਹ ਤੋਂ ਕਦੀ ਵੀ ਸਮਝੌਤਾ ਨਹੀਂ ਕਰਨਾ। ਇਸ ਖਾਲਸਾ ਰਾਹ ਦੇ ਪੰਧੀ ਬਣ ਕੇ ਜਿੰਨੇ ਵੀ, ਚਲੋ ਠੀਕ ਆ, ਉਹਨਾਂ ਨੇ ਕਿਹਾ ਵੀ ਸੰਵਿਧਾਨ ਦੀ ਜੇਕਰ ਕੋਈ ਧਾਰਾ ਸਾਡੇ ਕੰਮ ਆਉਂਦੀ ਆ, ਅਸੀਂ ਉਹ ਤੋਂ ਕੰਮ ਲੈਣਾ ਵਾ, ਪਰ ਉਹ ਕੰਮ ਕਿਉਂ ਲੈਣਾ ਵੀ ਅਸੀਂ ਇਸੇ ਖਾਲਸਾ ਰਾਜ ਦੇ ਪੰਧੀ ਬਣ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।